ਇੰਨਾ ਸੋਹਣਾ ਸਟੇਡੀਅਮ ਲੁਧਿਆਣੇ ਸ਼ਹਿਰ ਨੂੰ ਮਿਲਿਆ। ਸੋ ਜੇ ਸਟੇਡੀਅਮ ਬਣ ਰਿਹਾ ਤਾਂ ਬੈਟ ਔਰ ਬਾਲ ਦੀ ਮੈਂ ਕਮੀ ਨਹੀਂ ਹੋਣ ਦੇਣੀ ਸੀ। ਅੱਜ ਮੈਂ ਬੈਟ ਤੇ ਬਾਲ ਦੋਨੋਂ ਨਾਲ ਲੈ ਕੇ ਆਇਆ ਇਸ ਚੌਂਕ ਦੇ ਵਿੱਚ।
ਤਾਂ ਭਾਰਤ ਨਗਰ ਚੌਂਕ ਦੇ ਵਿੱਚ ਦੇਖ ਸਕਦੇ ਹੋ ਵੀ ਕ੍ਰਿਕਟ ਟੂਰਨਾਮੈਂਟ ਸ਼ੁਰੂ ਹੋ ਚੁੱਕਾ ਹੈ, ਪਿੱਚ ਤਿਆਰ ਕੀਤੀ ਜਾ ਰਹੀ ਹੈ ਤੇ ਆ ਦੇਖ ਸਕਦੇ ਹੋ ਸ਼ਾਨਦਾਰ ਲਾਜਵਾਬ ਸ਼ਾਟ ਅਤੇ ਬਾਉਂਡਰੀ ਪਾਰ ਚੌਕਾ। ਤੁਸੀਂ ਅੱਜ ਕਿਉਂ ਆਏ ਹੋ ਜਦ ਮੁੱਦਾ ਸੋਲਵ ਹੋ ਗਿਆ, ਜਦ ਉਹਨਾਂ ਨੇ ਕਹਿਤਾ ਅਸੀਂ ਰੀਡਿਜ਼ਾਈਨ ਕਰਾਂਗੇ, ਫੇਸਬੁੱਕ ਤੇ ਫੋਟੋਆਂ ਪਾਤੀਆਂ, ਸਾਡੀ ਵੀਡੀਓ ਵੀ ਚੱਲ ਗਈ, ਅਗਲੇ ਦਿਨ ਭੱਜੇ ਭੱਜੇ ਆਏ ਨੇ ਤੇ ਅੱਜ ਗਾਣ ਦਾ ਕੀ ਮਤਲਬ?
ਅਗਲੇ ਹੀ ਦਿਨ ਇੱਥੇ ਅਫਸਰਾਨ ਸਾਹਿਬ ਆ ਗਏ ਔਰ ਉਸ ਤੋਂ ਬਾਅਦ ਅਖਬਾਰਾਂ 'ਚ ਬਿਆਨ ਵੀ ਲੱਗ ਗਏ ਕਿ ਭਾਈ ਅਸੀਂ ਚੌਂਕ ਨੂੰ ਰੀਡਿਜ਼ਾਈਨ ਕਰਾਂਗੇ, ਲੇਕਿਨ ਲੇਕਿਨ ਚੌਂਕ ਇੱਕ ਵਾਰੀ ਪਹਿਲਾਂ ਪੂਰਾ ਬਣ ਜਾਵੇ, ਚੌਂਕ ਚਲਾ ਦਈਏ, ਜਿਹੜੀਆਂ ਬੱਸਾਂ ਦਾ ਰੂਟ ਡਾਇਵਰਟ ਦੂਜੇ ਪਾਸੇ ਕੀਤਾ ਹੋਇਆ ਉਹਨੂੰ ਖੋਲ ਦਈਏ। ਜਿਹੜਾ ਜਾਮ ਹੁਣ ਪੰਦਰਾਂ ਪੰਦਰਾਂ ਮਿੰਟ ਵੀਹ ਵੀਹ ਮਿੰਟ ਦਾ ਲੱਗਦਾ ਪਿਆ ਵਾ, ਫਿਰ ਜਦੋਂ ਡੇਢ ਡੇਢ ਘੰਟੇ ਦਾ ਜਾਮ ਲੱਗੇਗਾ ਉਸ ਤੋਂ ਬਾਅਦ ਅਸੀਂ ਸੋਚਾਂਗੇ ਕਿ ਭਾਈ ਇਹਦਾ ਕਰਨਾ ਕੀ। ਆਹ ਫਲੱਡ ਲਾਈਟਾਂ ਲਗਾਤੀ ਗਈ ਹੈ। ਦੇਖੋ ਜਦ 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 ਇਸ ਫਲਾਈਓਵਰ ਦੇ ਦੋਨੋਂ ਪਾਸੇ ਡਰਿਲ ਕਰਕੇ ਆਪਾਂ ਲਾਈਟਾਂ ਲਾਣੀਆਂ ਤਾਂ ਫਿਰ ਇਹ ਪਿੱਲਰ ਇਸ ਜਗ੍ਹਾ ਤੇ ਫਲੱਡ ਲਾਈਟ ਲਗਾ ਕੇ ਲਗਾਉਣ ਦੀ ਜ਼ਰੂਰਤ ਨਹੀਂ ਸੀ। ਕਾਰਾਂ ਵਾਲਿਆਂ ਵਾਸਤੇ ਬਣਾਇਆ, ਬੱਸਾਂ ਵਾਲਿਆਂ ਵਾਸਤੇ ਬਣਾਇਆ, ਕਿ ਤੁਸੀਂ ਆਮ ਆਦਮੀ, ਉਹ ਆਦਮੀ ਜਿਹੜਾ ਫੁੱਟਪਾਥ ਤੇ ਚੱਲਦਾ, ਜਿਹੜਾ ਕਿ ਪੈਦਲ ਚੱਲਣ ਵਾਲਾ ਆਦਮੀ ਹੈ, ਉਹਦੇ ਵਾਸਤੇ ਕੋਈ ਫੁੱਟਪਾਥ, ਕੋਈ ਡਿਜ਼ਾਈਨ, ਕੋਈ ਚੌਂਕ ਪਾਰ ਉਹ ਕਰ ਸਕਦਾ ਇਸ ਜਾਮ ਚੋਂ? ਨਹੀਂ ਕਰ ਸਕਦਾ ਕੁੰਵਰ ਜੀ। ਮੇਰੇ ਆਵਾਜ਼ ਚੱਕਣ ਤੋਂ ਕਿਉਂ ਮੰਨਿਆ? ਉਸ ਤੋਂ ਪਹਿਲਾਂ ਕਿਉਂ ਨਹੀਂ ਆਏ? ਕਿਉਂ ਨਹੀਂ ਦੇਖਿਆ ਕਿ ਹਾਂ ਇਹ ਗਲਤ ਹੋਇਆ ਵਾ? ਹੁਣ ਵੀ ਇਹ ਕਹਿ ਦੇਣਾ ਕਿ ਭਾਈ ਬੱਸਾਂ ਦਾ ਰੂਟ ਖੋਲਾਂਗੇ, ਚੌਂਕ ਪੂਰਾ ਬਣ ਜਾਂਦਾ, ਕਰੋੜਾਂ ਰੁਪਇਆ ਹਲ ਲੱਖਾਂ ਰੁਪਏ ਕਰੋੜਾਂ ਰੁਪਇਆ ਹੋਰ ਲਾਤਾ ਜਾਏਗਾ, ਮਿੱਟੀ ਪਾਈ ਜਾਏਗੀ, ਬੂਟੇ ਲਗਾਏ ਜਾਣਗੇ, ਹੋਰ ਇਹਦੀ ਡਿਜ਼ਾਈਨ ਕਰ ਦਿੱਤਾ ਜਾਏਗਾ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਸ ਤੋਂ ਚੰਗਾ ਤਾਂ ਲੁਧਿਆਣੇ ਦੇ ਲੋਕਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਟ੍ਰੈਫਿਕ ਲਾਈਟਾਂ ਹੀ ਚੰਗੀਆਂ ਸੀ, ਸਾਨੂੰ ਟ੍ਰੈਫਿਕ ਲਾਈਟਾਂ ਹੀ ਲਾ ਦਿਓ। ਸਿਰਫ ਬਿਆਨ ਦੇ ਦੇਣਾ ਕਿ ਅਸੀਂ ਕਰਾਂਗੇ, ਮੈਂ ਬਿਆਨ ਨਹੀਂ ਚਾਹੁੰਦਾ।
ਲੁਧਿਆਣੇ ਦੇ ਵਿੱਚ ਕੋਈ ਵੀ ਕੰਮ ਹੋਣਾ, ਕੋਈ ਵੀ ਚੌਂਕ ਹੋਣਾ, ਇੰਜੀਨੀਅਰ ਸਾਰੇ ਐਵੇਂ ਆ, ਕੁਮਾਰ ਗੌਰਵ ਨੂੰ ਸਭ ਕੁਝ ਪਤਾ ਹੁੰਦਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਕੁਮਾਰ ਗੌਰਵ ਨੂੰ ਪੁੱਛਿਆ ਜਾਵੇ।
ਸ਼ਹਿਰ ਦੇ ਲੋਕਾਂ ਨੂੰ ਪੁੱਛਿਆ ਜਾਵੇ, ਇਕੱਲੇ ਕੁਮਾਰ ਗੌਰਵ ਨੂੰ ਨਾ ਪੁੱਛਿਆ ਜਾਵੇ। ਜੇ ਕੁਮਾਰ ਗੌਰਵ ਗਲਤ ਸੀਗਾ ਤਾਂ ਫਿਰ ਕਿਉਂ ਦੋ ਦਿਨਾਂ ਬਾਅਦ ਆਏ? ਕਿਉਂ ਦੋ ਦਿਨਾਂ ਬਾਅਦ ਆਏ? ਕਿਉਂ ਸੋਚਦੇ ਪਏ ਆ ਕਿ ਇਹਨੂੰ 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 ਰੀਕਨਸਟਰਕਟ ਬਾਰੇ ਸੋਚਾਂਗੇ? ਅੱਜ ਇੰਨਾ ਵੱਡਾ ਫਲਾਈਓਵਰ ਬਣਦਾ ਪਿਆ, ਫਲਾਈਓਵਰ ਬਣਾਤਾ ਤਾਂ ਤਾਂ ਮੇਰਾ ਟ੍ਰੈਫਿਕ ਘਟ ਗਿਆ। ਇੱਕ ਤਾਂ ਜਿਹੜਾ ਪੋਲ ਹੈਗਾ ਵਾ ਲੋਹੇ ਵਾਲਾ ਜਿਹਦੇ ਫਲੱਡ ਲਾਈਟ ਲੱਗੀਆਂ ਵਾ, ਇਹਨੂੰ ਸ਼ਿਫਟ ਕੀਤਾ ਜਾਵੇ। ਦੂਸਰਾ, ਚਾਹੇ ਇੱਥੇ ਟ੍ਰੈਫਿਕ ਲਾਈਟਾਂ ਲਗਾਈਆਂ ਜਾਣ, ਚਾਹੇ ਚੌਂਕ ਛੋਟਾ ਕੀਤਾ ਜਾਵੇ, ਸਲਾਹ ਲਿੱਤੀ ਜਾਵੇ ਇੰਜੀਨੀਅਰਸ ਦੀ। ਦੋ ਗੱਲਾਂ। ਤੀਸਰੀ ਗੱਲ, ਉਸ ਪਿੱਲਰ ਦਾ ਹੱਲ ਕੀਤਾ ਜਾਵੇ, ਕਿਉਂਕਿ ਉੱਥੋਂ ਹੀ ਸ਼ੁਰੂਆਤ ਹੋ ਜਾਂਦੀ ਹੈ ਟ੍ਰੈਫਿਕ ਰੇਂਗ ਰੇਂਗ ਕੇ ਚੱਲਣ ਦੀ। ਇਹ ਚੀਜ਼ਾਂ ਤਾਂ ਹੀ ਕਰ ਸਕਦੇ ਹੋ ਇੱਥੇ ਆ ਕੇ ਜੋ ਤੁਸੀਂ ਦੇਖੋਗੇ।
ਦੋ ਐਂਬੂਲੈਂਸ ਪਿੱਛੇ ਫਸੀਆਂ ਹੋਈਆਂ ਨੇ, ਤਾਂ ਇਹ ਕਿਸ ਸੋਚ ਨਾਲ ਚੌਂਕ ਬਣਾਇਆ ਗਿਆ, ਕੀ ਸੋਚ ਕੇ ਬਣਾਇਆ ਗਿਆ, ਜਦ ਕਿ ਪਤਾ ਨਹੀਂ ਵੀ ਭਾਰਤ ਨਗਰ ਚੌਂਕ ਦੇ ਵਿੱਚ ਹੀ ਸਾਰਾ ਟ੍ਰੈਫਿਕ ਜਿਹੜਾ ਲੁਧਿਆਣੇ ਦਾ ਆਉਣਾ, ਕਿੰਨੀ ਔਖੇ ਤਰੀਕੇ ਨਾਲ ਇੱਥੋਂ ਐਂਬੂਲੈਂਸ ਜਿਹੜੀਆਂ ਨੇ, ਦੋ ਇਕੱਠੀਆਂ ਐਂਬੂਲੈਂਸ ਕਿੰਨੇ ਔਖੇ ਤਰੀਕੇ ਨਾਲ ਨਿਕਲੀਆਂ ਨੇ।
ਆ ਦੇਖ ਸਕਦੇ ਹੋ ਵੀ ਕਿੱਦਾਂ ਐਂਬੂਲੈਂਸ ਦੋ ਦੋ ਇੱਕੋ ਵਾਰ ਇੱਥੋਂ ਭਾਰਤ ਨਗਰ ਚੌਂਕ ਤੋਂ ਕਿੰਨੇ ਔਖੇ ਤਰੀਕੇ ਨਾਲ ਪਹਿਲਾਂ ਪਿੱਛੋਂ ਫਸ ਕੇ ਨਿਕਲੀਆਂ ਨੇ, ਹੁਣ ਇੱਥੋਂ ਨਿਕਲਣਗੀਆਂ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਇਸ ਸਮੇਂ ਭਾਰਤ ਨਗਰ ਚੌਂਕ ਦੇ ਵਿੱਚ ਮੌਜੂਦ ਹਾਂ। ਕੁਝ ਦਿਨਾਂ ਪਹਿਲਾਂ ਵੀ ਇਹ ਚੌਂਕ ਆਏ ਸੀ ਤਾਂ ਤੁਹਾਨੂੰ ਦਿਖਾਇਆ ਸੀ ਵੀ ਕਿੰਨਾ ਵੱਡਾ ਇਹ ਚੌਂਕ ਬਣਾ ਦਿੱਤਾ ਗਿਆ ਅਤੇ ਸੜਕ ਛੋਟੀ ਰਹਿ ਗਈ। ਤਾਂ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਨੂੰ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਕਹਿ ਦਿੱਤਾ ਗਿਆ ਵੀ ਇਸ ਨੂੰ ਰੀਡਿਜ਼ਾਈਨ ਕੀਤਾ ਜਾਏਗਾ, ਪਰ ਕਦੋਂ ਕੀਤਾ ਜਾਏਗਾ, ਕਿਵੇਂ ਕੀਤਾ ਜਾਏਗਾ, ਉਸ ਦੇ ਬਾਰੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਪਤਾ ਲੱਗੂਗਾ ਵੀ ਕਦੋਂ ਰੀਡਿਜ਼ਾਈਨ ਇਹ ਹੋਊਗਾ, ਕਦੋਂ ਪ੍ਰਸ਼ਾਸਨ ਜਿਹੜਾ ਉਹ ਜਾਗੂਗਾ। ਕਿਉਂਕਿ ਪੋਸਟ ਤਾਂ ਪਾ ਦਿੱਤੀ ਗਈ, ਪਰ ਪੋਸਟ ਪਾ ਕੇ ਠੰਡੇ ਬਸਤੇ ਚ ਨੂੰ ਪਾ ਦਿੱਤਾ ਗਿਆ। ਤਾਂ ਹੁਣ ਕੁਮਾਰ ਗੌਰਵ ਸੱਚਾ ਯਾਦਵ ਨਾਲ ਗੱਲਬਾਤ ਕਰਦੇ ਹਾਂ ਇਸ ਮੁੱਦੇ ਤੇ। ਕੀ ਹੋ ਗਿਆ ਕੁਮਾਰ ਗੌਰਵ ਜੀ?
ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ। ਮੈਂ ਬੈਟ ਬਾਲ ਖੇਡ ਰਿਹਾ ਬਾਈ ਜੀ, ਇਸ ਤੋਂ ਕੋਈ ਡਿਸਟਰਬ ਨਾ ਕਰੋ।
ਬੈਟ ਬਾਲ ਕਿਉਂ ਖੇਡ ਰਹੇ ਹੋ?
ਦੇਖੋ, ਮੈਂ ਇੰਨਾ ਇੰਨਾ ਸੋਹਣਾ ਇੰਨਾ ਸੋਹਣਾ ਸਟੇਡੀਅਮ ਲੁਧਿਆਣੇ ਸ਼ਹਿਰ ਨੂੰ ਮਿਲਿਆ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਬਰਦਸਤ, ਕਿੰਨਾ ਵੱਡਾ ਲੱਗਿਆ। ਔਰ ਦੇਖੋ, ਸਟੱਡ ਲਾਈਟ ਵੀ ਲੱਗੀਆਂ ਹੋਈਆਂ, ਫਲੱਡ ਲਾਈਟ ਵੀ ਲੱਗੀਆਂ ਹੋਈਆਂ ਇੱਥੇ, ਔਰ ਹਰ ਤਰ੍ਹਾਂ ਦਾ ਤਿਆਰ ਹੋ ਰਹੀ ਹੈ, ਪਿੱਚ ਤਿਆਰ ਹੋ ਰਹੀ ਹੈ।
ਪਿੱਚ ਤਿਆਰ ਹੋ ਰਹੀ ਆ।
ਲੁਧਿਆਣੇ ਵਾਲੇ ਨੂੰ ਸਟੇਡੀਅਮ ਮਿਲਣ ਜਾ ਰਿਹਾ ਹੈ, ਮੁੱਲਾਪੁਰ ਤੋਂ ਪਹਿਲੇ ਵੱਡਾ ਸਟੇਡੀਅਮ ਬਣ ਰਿਹਾ। ਸੋ ਜੇ ਸਟੇਡੀਅਮ ਬਣ ਰਿਹਾ ਤਾਂ ਬੈਟ ਔਰ ਬਾਲ ਦੀ ਮੈਂ ਕਮੀ ਨਹੀਂ ਹੋਣ ਦੇਣੀ ਸੀ। ਅੱਜ ਮੈਂ ਬੈਟ ਤੇ ਬਾਲ ਦੋਨੋਂ ਨਾਲ ਲੈ ਕੇ ਆਇਆ ਇਸ ਚੌਂਕ ਦੇ ਵਿੱਚ। ਇਹ ਭਾਰਤ ਨਗਰ ਦਾ ਚੌਂਕ ਹੈ, ਇਹ ਲੁਧਿਆਣੇ ਸ਼ਹਿਰ ਦਾ ਚੌਂਕ ਹੈ, ਇਹ ਲੁਧਿਆਣੇ ਸ਼ਹਿਰ ਦੇ ਹਰ ਆਦਮੀ ਦਾ ਚੌਂਕ ਹੈ। ਇੱਥੋਂ ਸ਼ਾਇਦ ਹੀ ਕੋਈ ਆਦਮੀ ਲੁਧਿਆਣੇ ਦਾ ਹੋਵੇ ਜਿਹਦਾ ਇੱਥੋਂ ਨਿਕਲਣਾ ਨਾ ਹੋਵੇ।
ਮੈਂ ਮੈਂ ਨਹੀਂ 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 ਮੈਂ ਵਿੱਚ ਰੋਕਾਂਗਾ। ਇਹ ਗੱਲਾਂ ਤਾਂ ਆਪਾਂ ਪਿਛਲੀ ਵਾਰੀ ਵੀ ਕਰ ਲਈਆਂ, ਲੋਕਾਂ ਨੂੰ ਐ ਲੱਗੇ ਪਿਛਲੀ ਵੀਡੀਓ ਦੁਬਾਰਾ ਰਿਪੀਟ ਹੋ ਗਈ, ਦੁਬਾਰਾ ਰਿਵਰਟ ਹੋ ਗਈ। ਤੁਸੀਂ ਅੱਜ ਕਿਉਂ ਆਏ ਹੋ ਜਦ ਮੁੱਦਾ ਸੋਲਵ ਹੋ ਗਿਆ, ਜਦ ਉਹਨਾਂ ਨੇ ਕਹਿਤਾ ਅਸੀਂ ਰੀਡਿਜ਼ਾਈਨ ਕਰਾਂਗੇ, ਫੇਸਬੁੱਕ ਤੇ ਫੋਟੋਆਂ ਪਾਤੀਆਂ, ਸਾਡੀ ਵੀਡੀਓ ਵੀ ਚੱਲ ਗਈ, ਅਗਲੇ ਦਿਨ ਭੱਜੇ ਭੱਜੇ ਆਏ ਨੇ, ਤੇ ਅੱਜ ਗਾਣ ਦਾ ਕੀ ਮਤਲਬ ਸੀ?
ਮੇਰੀ ਗੱਲ ਦਾ ਜਵਾਬ ਦਿਓ। ਬਹੁਤ ਅੱਛਾ ਲੱਗਿਆ ਮੈਨੂੰ ਕਿ ਅਗਲੇ ਹੀ ਦਿਨ ਇੱਥੇ ਅਫਸਰਾਨ ਸਾਹਿਬ ਆ ਗਏ ਔਰ ਉਸ ਤੋਂ ਬਾਅਦ ਅਖਬਾਰਾਂ 'ਚ ਬਿਆਨ ਵੀ ਲੱਗ ਗਏ ਕਿ ਭਾਈ ਅਸੀਂ ਚੌਂਕ ਨੂੰ ਰੀਡਿਜ਼ਾਈਨ ਕਰਾਂਗੇ, ਲੇਕਿਨ ਲੇਕਿਨ ਚੌਂਕ ਇੱਕ ਵਾਰੀ ਪਹਿਲਾਂ ਪੂਰਾ ਬਣ ਜਾਵੇ, ਚੌਂਕ ਚਲਾ ਦਈਏ, ਜਿਹੜੀਆਂ ਬੱਸਾਂ ਦਾ ਰੂਟ ਡਾਇਵਰਟ ਦੂਜੇ ਪਾਸੇ ਕੀਤਾ ਹੋਇਆ ਉਹਨੂੰ ਖੋਲ ਦਈਏ।
ਅੱਛਾ ਅੱਛਾ,
ਇੱਥੇ ਜਿਹੜਾ ਜਾਮ ਹੁਣ ਪੰਦਰਾਂ ਪੰਦਰਾਂ ਮਿੰਟ, ਵੀਹ ਵੀਹ ਮਿੰਟ ਦਾ ਲੱਗਦਾ ਪਿਆ ਵਾ, ਫਿਰ ਜਦੋਂ ਡੇਢ ਡੇਢ ਘੰਟੇ ਦਾ ਜਾਮ ਲੱਗੇਗਾ ਉਸ ਤੋਂ ਬਾਅਦ ਅਸੀਂ ਸੋਚਾਂਗੇ ਕਿ ਭਾਈ ਇਹਦਾ ਕਰਨਾ ਕੀ ਹੈ। ਦੇਖੋ, ਇੱਕ ਚੀਜ਼ ਜਿਹੜੀ ਗਲਤ ਹੈਗੀ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ ਕਿ ਪਹਿਲ ਦੇ ਆਧਾਰ ਤੇ ਠੀਕ ਕਰਨਾ ਚਾਹੀਦਾ। ਇਹ ਪੁਲ ਜਿਹੜਾ ਹੈਗਾ ਵਾ, ਦੇਖੋ, ਇਹ ਉੱਪਰਲਾ ਹਿੱਸੇ ਸ਼ੁਰੂ ਕਰ ਦਿੱਤੇ ਗਏ ਹੈਗੇ, ਲੇਕਿਨ ਮੈਂ ਫੇਰ ਕਹਾਂਗਾ, ਮੈਂ ਪ੍ਰਸ਼ਾਸਨ ਨੂੰ ਕਹਾਂਗਾ, ਨੈਸ਼ਨਲ ਹਾਈਵੇ ਨੂੰ ਕਹਾਂਗਾ, ਮੈਂ ਬਾਰ-ਬਾਰ ਕਹਾਂਗਾ, ਮੈਂ ਡੀਸੀ ਮੈਡਮ ਨੂੰ ਕਹਾਂਗਾ, ਬੜੀਆਂ ਉਮੀਦਾਂ ਉਹਨਾਂ ਤੋਂ ਲੁਧਿਆਣੇ ਸ਼ਹਿਰ ਨੂੰ, ਨਵੇਂ ਮੈਡਮ ਆਏ ਹੈਗੇ ਆ ਤੇ ਸ਼ਵੇਤਾ ਜੀ। ਸੋ ਮੈਂ ਇਹ ਦੱਸਣਾ ਚਾਹਾਂਗਾ ਕਿ ਦੇਖੋ, ਇਹ ਚੌਂਕ ਅਹਿਮ ਚੌਂਕ ਹੈ। ਇਹ ਆਪਾਂ ਸਾਰੀਆਂ ਗੱਲਾਂ ਕਰ ਚੁੱਕੇ ਹਾਂ ਕਿ ਅਹਿਮ ਚੌਂਕ ਹੈ। ਇਸ ਚੌਂਕ ਬਿਨਾਂ ਲੁਧਿਆਣੇ ਸ਼ਹਿਰ ਦਾ ਗੁਜ਼ਾਰਾ ਨਹੀਂ ਹੈ। ਟ੍ਰੈਫਿਕ ਇੱਥੋਂ ਰੇਂਗ ਰੇਂਗ ਕੇ ਲੰਘਦਾ ਪਿਆ। ਔਰ ਸਭ ਤੋਂ ਵੱਡੀ ਗੱਲ ਬਾਰ-ਬਾਰ ਕਹਿ ਰਿਹਾ ਵਾਂ ਕਿ ਸੜਕ ਉੱਥੋਂ ਦੀ ਬਹੁਤ ਟਾਈਟ ਹੈ, ਬਹੁਤ ਛੋਟੀ ਹੈ। ਸਾਹਮਣੇ ਪਿੱਲਰ ਜਿਹੜਾ ਹੈਗਾ ਉਹ ਵਿਚਕਾਰ ਆ ਰਿਹਾ ਵਾ। ਔਰ ਪੀਡੀ ਸਾਹਿਬ ਦਾ ਕਹਿਣਾ ਵਾ, ਨੈਸ਼ਨਲ ਹਾਈਵੇ ਅਥਾਰਟੀ ਦੇ ਪ੍ਰੋਜੈਕਟ ਡਾਇਰੈਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਚਾਰ ਪਿੱਲਰਾਂ ਕਰਕੇ ਅਸੀਂ ਐਡਾ ਵੱਡਾ ਚੌਂਕ ਬਣਾਤਾ। ਮੈਂ ਇੱਕ ਮਾਹਿਰ ਇੰਜੀਨੀਅਰ ਦੀ, ਇੱਕ ਨਹੀਂ ਮੈਂ ਦੋ ਤਿੰਨ ਦੀ ਮੈਂ ਪਿਛਲੇ ਦੋ ਤਿੰਨ ਦਿਨਾਂ ਚੋਂ ਸਲਾਹ ਲਿੱਤੀ ਹੈ। ਸਲਾਹ ਲੈਣ ਤੋਂ ਬਾਅਦ ਉਹਨਾਂ ਨੇ ਦੱਸਿਆ ਮੈਨੂੰ ਕਿ ਗੌਰਵ ਜੀ, ਇਹਦਾ ਜਿਓਮੈਟਰੀ ਦਾ ਜਿਹੜਾ ਡਿਜ਼ਾਈਨ ਹੈਗਾ ਵਾ, ਉਹ ਖੰਭੇ ਦੇ ਕੋਲੋਂ ਜਿਹੜਾ ਖੰਭਾ ਰੋਡ ਦੇ ਵਿਚਕਾਰ ਹੈਗਾ ਵਾ, ਜਿਹੜਾ ਕੋਰਟ ਕੰਪਲੈਕਸ ਵੱਲੋਂ ਆਓ ਤਾਂ ਚੌਰਸ ਖੰਭਾ, ਇਸ ਪਿੱਲਰ ਦੇ ਜਿਹੜੀ ਬੈਕ ਸਾਈਡ ਤੇ ਮੈਂ ਚਾਹੂੰਗਾ ਜ਼ੂਮ ਕਰਕੇ ਜਰਾ ਦਿਖਾ ਦਿਓ।
ਦਿਖਾ ਦਿੰਦੇ, ਇੱਧਰ ਨੂੰ ਆ ਕੇ, ਇੱਧਰ ਨੂੰ ਹਰਪ੍ਰੀਤ ਜੀ, ਇੱਧਰ ਨੂੰ ਆ ਕੇ ਦਿਖਾਓ। ਆ ਚੌਰਸ ਜਗ੍ਹਾ।
ਉਹ ਸਾਹਮਣੇ ਦੇਖੋ, ਉਹ ਜਿਹੜਾ ਚੌਰਸ ਪਿੱਲਰ ਹੈਗਾ ਵਾ, ਸਾਹਮਣੇ ਜੋ ਟ੍ਰੈਫਿਕ ਆਏਗਾ, ਉਹ ਚੌਰਸ ਪਿੱਲਰ, ਇਸ ਗੋਲ ਪਿੱਲਰ ਦੀ ਬੈਕ ਸਾਈਡ ਚੌਰਸ ਪਿੱਲਰ ਹੈ, ਉਹ ਸੜਕ ਦੇ ਬਿਲਕੁਲ ਵਿਚਕਾਰ ਹੈਗਾ ਵਾ। ਦੇਖੋ, ਘੱਟੋ ਘੱਟ ਇੱਕ ਮੀਟਰ ਉਹਦੇ ਨਾਲ ਜਗ੍ਹਾ ਦੋਨੋਂ ਪਾਸੇ ਛੱਡਣੀ ਪਏਗੀ, ਨਹੀਂ ਤਾਂ ਕਾਰਾਂ ਵਿੱਚ ਆ ਕੇ ਵੱਜਣਗੀਆਂ। ਔਰ ਇਸ ਇਸ ਪਿੱਲਰ ਦਾ ਕੋਈ ਹੱਲ ਹੋਵੇ, ਸੋਚਿਆ ਜਾਵੇ, ਇਸ ਪਿੱਲਰ ਨੂੰ ਇੱਧਰ ਉੱਧਰ ਕੀਤਾ ਜਾਵੇ ਤਾਂ ਕਿ ਇਹ ਸੜਕ ਖੁੱਲ ਜਾਏ। ਅਗਰ ਇਹ ਸੜਕ ਖੁੱਲ ਗਈ, ਉਸ ਤੋਂ ਬਾਅਦ ਇੱਥੋਂ ਦੀ ਆ ਕੇ ਇਹ ਜਿਹੜਾ ਚੌਂਕ ਹੈਗਾ ਵਾ, ਇਹ ਚੌਂਕ ਅਗਰ ਆਹ ਜਿਹੜਾ ਆਹ ਜਿਹੜਾ ਪੋਲ ਲਗਾਇਆ ਗਿਆ ਲੋਹੇ ਦਾ, ਜਿਹਦੇ ਤੇ ਫਲੱਡ ਲਾਈਟ ਲਗਾਈਆਂ ਗਈਆਂ ਵਾ, ਆਹ ਤੁਸੀਂ ਦੇਖ ਸਕਦੇ ਹੋ, ਆਹ ਫਲੱਡ ਲਾਈਟਾਂ ਲਗਾਤੀਆਂ ਗਈਆਂ। ਦੇਖੋ, ਜਦ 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 ਇਸ ਫਲਾਈਓਵਰ ਦੇ ਦੋਨੋਂ ਪਾਸੇ ਡਰਿਲ ਕਰਕੇ ਆਪਾਂ ਲਾਈਟਾਂ ਲਾਣੀਆਂ, ਤਾਂ ਫਿਰ ਇਹ ਪਿੱਲਰ ਇਸ ਜਗ੍ਹਾ ਤੇ ਫਲੱਡ ਲਾਈਟ ਲਗਾ ਕੇ ਲਗਾਉਣ ਦੀ ਜ਼ਰੂਰਤ ਨਹੀਂ ਸੀ। ਇਹ ਪਿੱਲਰ ਇੱਧਰ ਦੀ ਬਜਾਏ ਅਗਰ ਅਗਰ ਇਸ ਸਾਈਡ ਦੀ ਬਜਾਏ ਅਗਰ ਇਹ ਪਿੱਲਰ ਜਿਹੜਾ ਹੈਗਾ ਵਾ, ਜਿਹੜਾ ਪਿੱਲਰ ਇੱਥੇ ਲੱਗਿਆ, ਮੈਂ ਦਿਖਾਊਂਗਾ ਕਿ ਪਿੱਲਰ ਦਿਖਾਇਓ ਬਾਈ ਜੀ, ਆਹ ਪਿੱਲਰ ਇਸ ਸਾਈਡ ਤੇ ਲੱਗਿਆ ਵਾ, ਇਸ ਸਾਈਡ ਦੀ ਬਜਾਏ ਆਹ ਪਿੱਲਰ ਅਗਰ ਇਸ ਸਾਈਡ ਦੇ ਉੱਤੇ ਆਹ ਦੋਨੋਂ ਫਲਾਈਓਵਰਸ ਦੇ ਸੈਂਟਰ ਤੇ ਆ ਸੈਂਟਰ ਤੇ ਲੈ ਆਓ, ਇਸ ਸਾਈਡ ਤੇ ਅਗਰ ਇੱਥੇ ਆ ਜਾਏਗਾ ਤਾਂ ਉਹਦੇ ਨਾਲ ਸਾਹਮਣੇ ਵੀ ਨਜ਼ਰ ਆਏਗਾ, ਇਧਰੋਂ ਵੀ ਨਜ਼ਰ ਆਏਗਾ, ਇਧਰੋਂ ਵੀ ਨਜ਼ਰ ਆਏਗਾ। ਔਰ ਉਸ ਤੋਂ ਬਾਅਦ ਇਸ ਪਿੱਲਰ ਦੇ ਹਟਣ ਤੋਂ ਬਾਅਦ ਬਾਈ ਜੀ, ਇਸ ਇਸ ਸਾਈਡ ਤੇ ਅਗਰ ਤੁਸੀਂ ਦਿਖਾਓਗੇ ਨਾ, ਤੇ ਇਹ ਪਿੱਲਰ ਦੇ ਹਟਣ ਤੋਂ ਬਾਅਦ ਜਿੱਥੇ ਲਾਈਟਸ ਲੱਗੀਆਂ, ਇਹ ਲੋਹੇ ਦਾ ਪੋਲ ਹੈ, ਇਹ ਹਟਣ ਤੋਂ ਬਾਅਦ ਜਿਓਮੈਟ੍ਰੀਕਲੀ ਉਸ ਪੋਲ ਤੋਂ, ਉਸ ਖੰਭੇ ਤੋਂ ਲੈ ਕੇ ਇਹਦਾ ਡਿਜ਼ਾਈਨ ਅਗਰ ਇਸ ਤਰੀਕੇ ਨਾਲ ਇਸ ਤੋਂ ਛੋਟਾ ਕਰਤਾ ਜਾਏਗਾ, ਇਹਨੂੰ ਘੁਮਾਤਾ ਜਾਏਗਾ, ਤੇ ਘੱਟੋ ਘੱਟ ਤੀਹ ਤੋਂ ਚਾਲੀ ਫੁੱਟ ਸੜਕ ਖੁੱਲ ਜਾਏਗੀ। ਔਰ ਦੂਸਰੀ ਸਭ ਤੋਂ ਵੱਡੀ ਗੱਲ ਕਿ ਸਾਡੇ ਪ੍ਰਸ਼ਾਸਨ ਨੇ, ਨੈਸ਼ਨਲ ਹਾਈਵੇ ਆਫ ਅਥਾਰਟੀ ਨੂੰ ਇੱਕ ਸਵਾਲ ਮੈਂ ਕਰਨਾ ਚਾਹੁੰਦਾ ਵਾਂ ਕਿ ਇਹ ਜਿਹੜਾ ਚੌਂਕ ਹੈ ਸਿਰਫ ਕਾਰਾਂ ਵਾਲਿਆਂ ਵਾਸਤੇ ਬਣਾਇਆ ਵਾ ਕਿ ਬੱਸਾਂ ਵਾਲਿਆਂ ਵਾਸਤੇ ਬਣਾਇਆ? ਕਾਰਾਂ ਵਾਲਿਆਂ ਵਾਸਤੇ ਬਣਾਇਆ, ਬੱਸਾਂ ਵਾਲਿਆਂ ਵਾਸਤੇ ਬਣਾਇਆ, ਕਿ ਤੁਸੀਂ ਆਮ ਆਦਮੀ, ਉਹ ਆਦਮੀ ਜਿਹੜਾ ਫੁੱਟਪਾਥ ਤੇ ਚੱਲਦਾ, ਜਿਹੜਾ ਕਿ ਪੈਦਲ ਚੱਲਣ ਵਾਲਾ ਆਦਮੀ ਹੈ, ਉਹਦੇ ਵਾਸਤੇ ਕੋਈ ਫੁੱਟਪਾਥ, ਕੋਈ ਡਿਜ਼ਾਈਨ, ਕੋਈ ਚੌਂਕ ਪਾਰ ਉਹ ਕਰ ਸਕਦਾ ਇਸ ਜਾਮ ਚੋਂ? ਨਹੀਂ ਕਰ ਸਕਦਾ ਕੁੰਵਰ ਜੀ। ਉਹਦੇ ਵਾਸਤੇ ਨਹੀਂ ਸੋਚਿਆ। ਸਾਈਕਲ ਵਾਲਾ ਆਦਮੀ ਇੱਕ ਵਾਰੀ ਮੇਰੇ ਕਹਿਣ ਤੇ ਲੁਧਿਆਣੇ ਦੇ ਜਿੰਨੇ ਲੀਡਰ ਸਾਹਿਬਾਨ, ਅਫਸਰ ਸਾਹਿਬਾਨ ਹੈ, ਇੱਥੇ ਸਾਈਕਲ ਲੈ ਕੇ ਆਣ, ਮੈਨੂੰ ਚੌਂਕ ਪਾਰ ਕੇ ਦਿਖਾ ਦੇਣ। ਕੋਈ ਸੋਚਿਆ ਹੀ ਨਹੀਂ ਗਿਆ। ਕੋਈ ਚੀਜ਼ਾਂ ਬਿਨਾਂ ਲੌਜੀਕਲੀ, ਬਿਨਾਂ ਇਸ ਚੀਜ਼ਾਂ ਲਗਾਏ ਜੇ ਹੋਰ ਇੰਜੀਨੀਅਰ ਸਮਝ ਸਕਦੇ ਆ। ਦੇਖੋ, ਦੋ ਦਿਨਾਂ ਬਾਅਦ ਆਪਾਂ ਕਹਿੰਦੇ ਆ, ਜਿਸ ਦਿਨ ਆਪਾਂ ਇੱਥੇ ਸਾਰੇ ਇੱਥੇ ਪਹੁੰਚੇ, ਇਹ ਮੁੱਦਾ ਚੱਕਿਆ, ਦੋ ਦਿਨਾਂ ਬਾਅਦ ਪ੍ਰਸ਼ਾਸਨ ਹਰਕਤ 'ਚ ਆਇਆ। ਹਰਕਤ 'ਚ ਕਿਉਂ ਆਇਆ? ਕਿਉਂਕਿ ਮੰਨਿਆ ਉਹਨਾਂ ਨੇ, ਮੰਨਿਆ ਨਾ ਕਿ ਹਾਂ ਗਲਤ ਕੁਝ ਹੋਇਆ, ਗਲਤ ਕੁਝ ਹੋਇਆ, ਲੇਕਿਨ ਉਹ ਗਲਤ ਜਿਹੜਾ ਮੰਨਿਆ, ਮੇਰੇ ਆਵਾਜ਼ ਚੱਕਣ ਤੇ ਕਿਉਂ ਮੰਨਿਆ?
ਮੇਰੇ ਆਵਾਜ਼ ਚੱਕਣ ਤੋਂ ਕਿਉਂ ਮੰਨਿਆ? ਉਸ ਤੋਂ ਪਹਿਲਾਂ ਕਿਉਂ ਨਹੀਂ ਆਏ? ਕਿਉਂ ਨਹੀਂ ਦੇਖਿਆ ਕਿ ਹਾਂ, ਇਹ ਗਲਤ ਹੋਇਆ ਵਾ? ਹੁਣ ਵੀ ਇਹ ਕਹਿ ਦੇਣਾ ਕਿ ਭਾਈ ਬੱਸਾਂ ਦੇ ਰੂਟ ਖੋਲਾਂਗੇ, ਚੌਂਕ ਪੂਰਾ ਬਣ ਜਾਂਦਾ, ਕਰੋੜਾਂ ਰੁਪਇਆ ਹਲ ਲੱਖਾਂ ਰੁਪਇਆ, ਕਰੋੜਾਂ ਰੁਪਇਆ ਹੋਰ ਲਾਤਾ ਜਾਏਗਾ, ਮਿੱਟੀ ਪਾਈ ਜਾਏਗੀ, ਬੂਟੇ ਲਗਾਏ ਜਾਣਗੇ, ਹੋਰ ਇਹਦੀ ਡਿਜ਼ਾਈਨ ਕਰ ਦਿੱਤਾ ਜਾਏਗਾ। ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਸ ਤੋਂ ਚੰਗਾ ਤਾਂ ਲੁਧਿਆਣੇ ਦੇ ਲੋਕਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਟ੍ਰੈਫਿਕ ਲਾਈਟਾਂ ਹੀ ਚੰਗੀਆਂ ਸੀ, ਸਾਨੂੰ ਟ੍ਰੈਫਿਕ ਲਾਈਟਾਂ ਹੀ ਲਾ ਦਿਓ, ਟ੍ਰੈਫਿਕ ਲਾਈਟਾਂ ਹੀ ਲਾ ਦਿਓ, ਅਸੀਂ ਚੰਗੇ ਸੀਗੇ। ਸੋ ਮੈਂ ਇਹੀ ਕਹਾਂਗਾ ਕਿ ਸੋਚਣ ਦੀ ਜ਼ਰੂਰਤ ਹੈ। ਇਸ ਸਿਰਫ ਬਿਆਨ ਸਿਰਫ ਬਿਆਨ ਦੇ ਦੇਣਾ ਕਿ ਅਸੀਂ ਕਰਾਂਗੇ, ਮੈਂ ਬਿਆਨ ਨਹੀਂ ਚਾਹੁੰਦਾ।
ਲੁਧਿਆਣੇ ਦੇ ਵਿੱਚ ਕੋਈ ਵੀ ਕੰਮ ਹੋਣਾ, ਕੋਈ ਵੀ ਚੌਂਕ ਹੋਣਾ, ਇੰਜੀਨੀਅਰ ਸਾਰੇ ਐਵੇਂ ਆ, ਕੁਮਾਰ ਗੌਰਵ ਨੂੰ ਸਭ ਕੁਝ ਪਤਾ ਹੁੰਦਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਕੁਮਾਰ ਗੌਰਵ ਨੂੰ ਪੁੱਛਿਆ ਜਾਵੇ।
ਸ਼ਹਿਰ ਦੇ ਲੋਕਾਂ ਨੂੰ ਪੁੱਛਿਆ ਜਾਵੇ, ਇਕੱਲੇ ਕੁਮਾਰ ਗੌਰਵ ਨੂੰ ਨਾ ਪੁੱਛਿਆ ਜਾਵੇ। ਜੇ ਕੁਮਾਰ ਗੌਰਵ ਗਲਤ ਸੀਗਾ ਤਾਂ ਫਿਰ ਕਿਉਂ ਦੋ ਦਿਨਾਂ ਬਾਅਦ ਆਏ? ਕਿਉਂ ਦੋ ਦਿਨਾਂ ਬਾਅਦ ਆਏ? ਕਿਉਂ ਸੋਚਦੇ ਪਏ ਹੈ ਕਿ ਇਹਨੂੰ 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 ਰੀਕਨਸਟਰਕਟ ਬਾਰੇ ਸੋਚਾਂਗੇ? ਸਭ ਚੀਜ਼ਾਂ ਨਜ਼ਰ ਆ ਰਹੀਆਂ, ਇਹ ਤਾਂ ਮੈਨੂੰ ਵੀ ਨਜ਼ਰ ਆ ਰਿਹਾ। ਕੁੰਵਰ ਜੀ, ਕਿਸੇ ਨੂੰ ਵੀ ਫੜ ਕੇ ਦੇਖ ਲਓ, ਉਹ ਟ੍ਰੈਫਿਕ ਰੇਂਗ ਰੇਂਗ ਕੇ ਚੱਲਦਾ ਨਜ਼ਰ ਆ ਰਿਹਾ ਕਿ ਨਹੀਂ ਆ ਰਿਹਾ? ਸੜਕ ਉੱਥੋਂ ਟਾਈਟ ਹੈ ਜਾਂ ਨਹੀਂ ਹੈ? ਪੈਦਲ ਆਦਮੀ ਵਾਸਤੇ ਕੁਛ ਕੁਛ ਸੋਚਿਆ ਗਿਆ ਵਾ ਜਾਂ ਨਹੀਂ ਸੋਚਿਆ ਗਿਆ? ਸਾਈਕਲ ਵਾਲਾ ਆਦਮੀ ਚੌਂਕ ਪਾਰ ਕਰ ਸਕਦਾ ਵਾ? ਕੁੰਵਰ ਜੀ, ਐਡਾ ਵੱਡਾ ਬਣਾ ਦੇਣਾ ਤੇ ਇੱਥੇ ਕ੍ਰਿਕਟ ਨਹੀਂ ਚੱਲੂਗਾ ਤਾਂ ਫਿਰ ਹੋਰ ਕੀ ਚੱਲੂਗਾ? ਤੁਸੀਂ ਸੋਚਣ ਵਾਲੀਆਂ ਗੱਲਾਂ ਵਾ। ਇਹ ਚੌਂਕ ਇਹ ਚੌਂਕ ਲੁਧਿਆਣੇ ਸ਼ਹਿਰ ਦਾ ਦਿਲ ਹੈ ਕੁੰਵਰ ਜੀ। ਇਹ ਚੌਂਕ ਲੁਧਿਆਣੇ ਸ਼ਹਿਰ ਦਾ ਇੱਕ ਅਹਿਮ ਚੌਂਕ ਹੈ। ਇਸ ਚੌਂਕ ਤੇ ਸਾਰੇ ਪੰਜਾਬ ਦੇ ਪਿੰਡਾਂ ਤੋਂ ਹਰ ਇੱਕ ਆਦਮੀ ਨੇ ਜਿਹਨੇ ਕਚਹਿਰੀ ਜਾਣਾ ਵਾ, ਸਾਹਮਣੇ ਕਚਹਿਰੀ ਹੈ, ਉਹਨੇ ਕਚਹਿਰੀ ਬਿਨਾਂ ਉਹਦਾ ਸਰਨਾ ਨਹੀਂ, ਇੱਥੋਂ ਹੀ ਲੰਘਣਾ ਵਾ। ਬੱਸ ਸਟੈਂਡ ਜਿਹਨੇ ਜਾਣਾ ਵਾ, ਇੱਥੋਂ ਹੀ ਲੰਘਣਾ ਵਾ, ਚੰਦ ਕਦਮਾਂ ਤੇ ਬੱਸ ਸਟੈਂਡ ਹੈ। ਜਿਹਨੇ ਸ਼ਹਿਰ ਜਾਣਾ, ਜਗਰਾਉਂ ਪੁਲ ਚੜ੍ਹਨਾ, ਇੱਥੋਂ ਹੀ ਚੜ੍ਹਨਾ ਵਾ। ਸੋ ਹਾਲਾਤ ਬਦ ਤੋਂ ਬੱਤਰ ਹੈ। ਇਸ ਚੌਂਕ ਬਾਰੇ ਸਿਰਫ ਬਿਆਨ ਦੇਣ ਦੀ ਲੋੜ ਨਹੀਂ, ਪ੍ਰੈਕਟੀਕਲੀ ਕੰਮ ਕਰਨ ਦੀ ਜ਼ਰੂਰਤ ਹੈ। ਇੱਕ ਨਹੀਂ, ਦੋ ਨਹੀਂ, ਕਈ ਜਿਹੜੇ ਵਾਕਈ ਜਿਹੜੇ ਜਿਹੜੇ ਮੰਝੇ ਹੋਏ ਇੰਜੀਨੀਅਰ ਹੈਗੇ ਆ, ਕਿਉਂਕਿ ਇਹ ਜਿਹੜਾ ਚੌਂਕ ਹੈ ਇਹ ਵਾਕਈ ਹੀ ਕੰਪਲਿਕੇਟਿਡ ਇੱਕ ਹੈਗਾ ਵਾ। ਇਹਦੇ ਵਾਸਤੇ ਸੋਚਣਾ ਪਏਗਾ, ਇਹਦੇ ਵਾਸਤੇ ਇੰਜੀਨੀਅਰਸ ਨੂੰ ਬੁਲਾ ਕੇ, ਟੀਮ ਨੂੰ ਬੁਲਾ ਕੇ ਇਹਦੇ ਤੇ ਕੀ ਚੰਗਾ ਤੋਂ ਚੰਗਾ ਕਰਨਾ ਚਾਹੀਦਾ, ਜਿਹਦੇ ਨਾਲ ਲੋਕਾਂ ਨੂੰ ਜਾਮ 'ਚ ਨਾ ਫਸਣਾ ਪਵੇ, ਲੋਕਾਂ ਦਾ ਲੋਕਾਂ ਨੂੰ ਇੱਥੇ ਹਾਲਾਤ ਬਦ ਤੋਂ ਬੱਤਰ ਨਾ ਹੋਣ। ਹਰ ਸਾਲ ਸੱਤ ਪਰਸੈਂਟ ਦੇ ਕਰੀਬ ਟ੍ਰੈਫਿਕ ਵੱਧਦਾ ਕੁੰਵਰ ਜੀ, ਹਰ ਸਾਲ। ਸੋਚ ਕੇ ਦੇਖੋ, ਹਾਂ, ਹਰ ਸਾਲ ਸੱਤ ਪਰਸੈਂਟ ਦੇ ਹਿਸਾਬ ਦੇ ਨਾਲ ਸੋਚੋ, ਦਸ ਸਾਲਾਂ ਬਾਅਦ ਟ੍ਰੈਫਿਕ ਕਿੰਨਾ ਹੋ ਜਾਏਗਾ, ਵੀਹ ਸਾਲਾਂ ਬਾਅਦ ਟ੍ਰੈਫਿਕ ਕਿੰਨਾ ਹੋ ਜਾਏਗਾ, ਤੀਹ ਸਾਲਾਂ ਬਾਅਦ ਟ੍ਰੈਫਿਕ ਕਿੰਨਾ ਹੋਏਗਾ? ਕੀ ਕੋਈ ਵਿਜ਼ਨ ਸੋਚਿਆ ਸਾਡੇ ਪ੍ਰਸ਼ਾਸਨ ਨੇ, ਸਾਡੇ ਅਫਸਰਾਂ ਨੇ ਕੋਈ ਵਿਜ਼ਨ ਸੋਚਿਆ ਕਿ ਇੰਨਾ ਟ੍ਰੈਫਿਕ, ਅੱਜ ਇੰਨਾ ਵੱਡਾ ਫਲਾਈਓਵਰ ਬਣਦਾ ਪਿਆ, ਫਲਾਈਓਵਰ ਬਣਾਤਾ ਤਾਂ ਤਾਂ ਮੇਰਾ ਟ੍ਰੈਫਿਕ ਘਟ ਗਿਆ। ਉਹ ਭਲੇ ਮਾਨਸੋ, ਉੱਪਰ ਤਾਂ ਟ੍ਰੈਫਿਕ ਵਾਸਤੇ ਪੁਲ ਬਣਾਤਾ, ਨੀਚੇ ਤਾਂ ਤੁਸੀਂ ਟ੍ਰੈਫਿਕ ਦਾ ਬੇੜਾ ਗਰਕ ਕਰਤਾ, ਨੀਚੇ ਤਾਂ ਜਾਮ ਲੱਗਣ ਲੱਗ ਗਿਆ। ਸੋਚਣਾ ਤਾਂ ਲੁਧਿਆਣੇ ਸ਼ਹਿਰ ਦੇ ਲੋਕਾਂ ਵਾਸਤੇ, ਲੁਧਿਆਣੇ ਸ਼ਹਿਰ ਦੇ ਟ੍ਰੈਫਿਕ ਵਾਸਤੇ, ਲੁਧਿਆਣੇ ਸ਼ਹਿਰ ਦੀ ਸੜਕਾਂ ਤੁਸੀਂ ਇੱਥੇ ਚੌਂਕ ਬਣਾ ਕੇ ਟਾਈਟ ਕਰ ਦਿੱਤੀਆਂ ਵਾ, ਹਾਲਾਤ ਬਦ ਤੋਂ ਬੱਤਰ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਅੱਜ ਅਪੀਲ ਕਰਾਂਗਾ ਲੁਧਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਲੱਗਦਾ ਕਿ ਸੱਚਾ ਯਾਦਵ ਆਵਾਜ਼ ਚੱਕਦਾ ਜਾਂ ਕਲਪਦਾ ਵਾ, ਸਹੀ ਕਲਪਦਾ ਵਾ। ਸੋ ਜੇ ਲੱਗਦਾ ਵਾ ਕਿ ਹਾਂ, ਨੈਸ਼ਨਲ ਹਾਈਵੇ ਅਥਾਰਟੀ ਨੂੰ ਜਾਂ ਸਾਡੇ ਅਫਸਰਾਂ ਨੂੰ, ਸਾਡੇ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਦੇ ਉੱਤੇ ਪੂਰਾ ਸੀਰੀਅਸ ਹੋ ਕੇ ਇਸ ਚੌਂਕ ਵੱਲ ਧਿਆਨ ਦੇਣਾ ਚਾਹੀਦਾ ਵਾ ਔਰ ਇਸ ਚੌਂਕ ਨੂੰ ਜਲਦ ਤੋਂ ਜਲਦ ਸਹੀ ਤਰੀਕੇ ਨਾਲ ਇਹਦਾ ਡਿਜ਼ਾਈਨ ਜਿਓਮੈਟ੍ਰੀਕਲੀ ਠੀਕ ਕਰਨਾ ਚਾਹੀਦਾ ਹੈਗਾ ਵਾ, ਤਾਂ ਮੈਂ ਕਹਾਂਗਾ ਸ਼ੇਅਰ ਕਰੋ। ਤੁਹਾਡਾ ਸ਼ੇਅਰ ਕਰਨਾ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣਾ ਵਾ, ਉਹਨਾਂ ਦੇ ਕੰਨ ਖੋਲ੍ਹਣਾ ਵਾ, ਕਿਉਂਕਿ ਲੁਧਿਆਣਾ ਤੁਹਾਡਾ ਹੈ ਦੋਸਤ, ਲੁਧਿਆਣਾ ਤੁਹਾਡਾ ਵਾ, ਜਿੰਨਾ ਮੇਰਾ ਵਾ ਓਨਾ ਤੁਹਾਡਾ ਵਾ। ਆਪਣੇ ਲੁਧਿਆਣੇ ਲਈ ਆਵਾਜ਼ ਚੁੱਕੋ ਦੋਸਤ, ਮੈਂ ਇਹੀ ਕਹਾਂਗਾ।